ਗੁਰੂ ਮਹਾਰਾਜ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਦੇ ਅਨੁਸਾਰ ਇਹ ਸੇਵਾ ਲੱਗੀ ਹੈ। ਜੋ ਗੁਰੂ ਦਾ ਸਿੱਖ ਹੈ, ਉਹ ਵੈਸੇ ਵੀ ਜਦੋਂ ਆਉਂਦਾ ਗੁਰੂ ਘਰ, ਉਹ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਜੁੱਤੇ ਸਾਫ਼ ਕਰਦਾ ਹੈ, ਕੋਈ ਲੰਗਰ ਸਾਫ਼ ਕਰਦਾ ਹੈ, ਕੋਈ ਬਰਤਨ ਸਾਫ਼ ਕਰਦਾ ਹੈ, ਇਸ ਤਰ੍ਹਾਂ ਦੀ ਸੇਵਾ ਦੇ ਬਹਿ ਕੇ ਪਾਠ ਕਰਦਾ ਹੈ। ਇਹ ਉਸ ਦੀ ਸ਼ਰਧਾ ਹਰ ਸਿੱਖ ਦੀ ਹੁੰਦੀ ਹੈ। ਤੇ ਸਾਨੂੰ ਗੁਰੂ ਪਾਸੋਂ ਹੀ ਆਦੇਸ਼ ਹੋ ਕੇ ਸੇਵਾ ਲੱਗੀ ਹੈ। ਸਮਝਦੇ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੈ। ਜ਼ਿੰਦਗੀ 'ਚ ਇਨਸਾਨ ਭੁੱਲਾਂ ਕਰਨ ਵਾਲਾ ਹੈ। ਇਸ ਕਰਕੇ ਉਹਨਾਂ ਭੁੱਲਾਂ ਦੀ ਬਖਸ਼ਿਸ਼ ਵਾਸਤੇ ਗੁਰੂ ਨੇ ਆਪ ਸੇਵਾ ਲਈ ਹੈ। ਬਹੁਤ ਧੰਨਵਾਦ ਹੈ ਵਾਹਿਗੁਰੂ ਦਾ। ਤੇ ਅਸੀਂ ਆਪਣੀ ਆਤਮਾ ਤੋਂ ਪੂਰਾ ਯਤਨ ਕਰਕੇ ਜਿੰਨਾ ਹੋ ਸਕਦਾ ਹੈ ਪੂਰੇ ਮਨ ਤਨ ਨਾਲ ਸੇਵਾ ਕਰ ਰਹੇ ਹਾਂ ਤੇ ਗੁਰੂ ਕਿਰਪਾ ਕਰੂ, ਅਸ਼ੀਰਵਾਦ ਦੇ। ਕੁਦਰਤੀ ਉਹ ਤਾਂ ਉਹ ਡੈਲੀਗੇਟ ਦਾ ਇੱਕ ਲੀਗਲ ਪ੍ਰੋਸੈਸ ਹੈ, ਜੋ ਚੋਣ ਕਮਿਸ਼ਨ ਹੈ ਉਹਦੇ ਥੱਲੇ ਭਰਤੀ ਹੁੰਦੀ ਹੈ, ਉਹਦੇ ਥੱਲੇ ਚੋਣ ਹੁੰਦੀ ਹੈ, ਸਾਰਾ ਸਿਸਟਮ ਅੱਜਕੱਲ੍ਹ ਤਾਂ ਚੋਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ ਹੈ। ਤੇ ਜੋ ਡੈਲੀਗੇਟ ਹੈ ਜਿਸ ਨੂੰ ਬਣਾਉਣਗੇ ਉਹ ਤਾਂ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਸ਼ਾਬਾਸ਼, ਉਹਨਾਂ ਨੇ ਇਹ ਕਿਹਾ ਕਿ ਠੀਕ ਹੈ, ਅਸੀਂ
ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਡੀ ਬਾਦਲ ਫੈਮਿਲੀ ਨਾਲ ਲੰਬੀ ਸਾਂਝ ਹੈ ਤੇ ਮੈਂ ਨਾਲ ਹੀ ਰਹਿਣਾ ਤੇ ਜੋ ਹੋਇਆ ਉਹ ਬਹੁਤ ਮੰਦਭਾਗਾ ਹੋਇਆ ਪਿਛਲੇ ਸਮੇਂ ਦਰਮਿਆਨ। ਕੀ ਹੁਣ ਲੱਗਦਾ ਕਿ ਹੁਣ ਜਲਦ ਰਲੇਵਾਂ ਹੋਣ ਜਾ ਰਿਹਾ, ਕਿਉਂਕਿ ਅੱਜ ਇੱਕ ਮੀਟਿੰਗ ਵੀ ਜਿਹੜੀ ਹੈ ਬਾਗੀਆਂ ਵੱਲੋਂ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਸੁਧਾਰ ਲਹਿਰ ਨੂੰ ਸਮੇਟਣ ਦਾ ਫੈਸਲਾ ਕੀਤਾ?
ਦੇਖੋ, ਜੋ ਗੁਰੂ ਮਹਾਰਾਜ ਨੂੰ ਭਾਉਂਦਾ ਉਹ ਹੁੰਦਾ ਹੈ। ਗੁਰੂ ਬਖਸ਼ਿਸ਼ ਕਰੇਗਾ ਸਾਰਿਆਂ ਤੇ, ਸਭ ਦੇ ਮਨ ਸਾਫ਼ ਹੋਣਗੇ ਤੇ ਗੁਰੂ ਕਿਰਪਾ ਕਰੇਗਾ, ਪੰਥ ਚੜ੍ਹਦੀ ਕਲਾ ਜਾਊਗਾ, ਏਕਤਾ ਹੋਏਗੀ।
ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਉਹਨਾਂ ਨੂੰ ਦੁਬਾਰਾ ਪਾਰਟੀ ਦੇ ਵਿੱਚ ਲਿਆਉਣ ਲਈ ਤਿਆਰ ਨੇ?
ਕੋਈ ਕਿਸੇ ਨੂੰ, ਸ਼੍ਰੋਮਣੀ ਅਕਾਲੀ ਦਲ ਤਾਂ ਸਭ ਦਾ ਸਾਂਝਾ ਹੈ। ਜੋ ਵੀ ਇੱਛਾ ਦੇ ਨਾਲ ਪਾਰਟੀ ਚ ਆਉਂਦੇ, ਫੂਲਕਾ ਸਾਹਿਬ ਨੇ ਬਿਆਨ ਦਿੱਤਾ, ਮੈਂ ਡੈਲੀਗੇਟ ਬਣਾਂਗਾ, ਭਰਤੀ ਕਰਾਂਗਾ, ਆਵਾਂਗਾ, ਤੇ ਅਸੀਂ welcome ਕੀਤਾ, ਮੇਰੇ ਵੱਲੋਂ ਹੀ ਦੇਖ ਨੂੰ ਪੜਿਆ। ਸੋ ਅਸੀਂ ਤਾਂ ਜੋ ਆਉਣਾ ਚਾਹੁੰਦਾ ਹੈ, ਇੱਛਾ ਮੁਤਾਬਕ ਮਨ ਸਾਫ਼ ਕਰਕੇ ਪਾਰਟੀ ਸੇਵਾ ਕਰਦਾ, ਕਿਸੇ ਨੂੰ ਵੀ ਇਤਰਾਜ਼ ਨਹੀਂ, ਤਾਂ ਸੇਵਾ ਹੈ ਪਾਰਟੀ ਦੀ। ਅਕਾਲੀ ਪਾਰਟੀ ਇੱਕ ਜਦੋਜਹਿਦ ਕਰਨ ਵਾਲੀ ਪਾਰਟੀ, ਕੁਰਬਾਨੀ ਵਾਲੀ, ਇਹ ਜਿਹੜਾ ਆਉਂਦਾ ਹੈ ਉਹ ਆ ਕੇ ਸੇਵਾ ਕਰਦਾ।
ਨਗਰ ਨਿਗਮ ਚੋਣਾਂ ਜਿਹੜੀਆਂ
ਉਹ ਅਸੀਂ ਲੜਾਂਗੇ, ਫੈਸਲਾ ਕੀਤਾ ਪਾਰਟੀ ਨੇ। ਭਾਵੇਂ ਕਿ ਇਹ ਜਿਹੜੇ ਦਿਨ ਹੈ, ਇਹ ਸ਼ਹੀਦੀ ਪੰਦਰਵਾੜਾ ਹੈ, ਦੁਨੀਆ ਦਾ ਇਤਿਹਾਸਕ ਸ਼ਹੀਦੀ ਪੰਦਰਵਾੜਾ ਹੈ। ਕਿਸੇ ਗੁਰੂ ਨੇ, ਕਿਸੇ ਰਹਿਬਰ ਨੇ ਆਪਣੇ ਬੱਚੇ ਨਹੀਂ ਵਾਰੇ ਹੋਣੇ, ਆਪਣਾ ਪਰਿਵਾਰ ਨਹੀਂ ਵਾਰਿਆ ਹੋਣਾ। ਇਹ ਉਸ ਤਰ੍ਹਾਂ ਦੇ ਦਿਹਾੜੇ 'ਚ ਜਿਹੜੀਆਂ ਚੋਣਾਂ ਕਰ ਰਹੇ, ਉਹ ਸਾਰੇ ਹਿੰਦੁਸਤਾਨ ਵਾਸਤੇ ਕੁਰਬਾਨੀ ਸੀ, ਸਾਡੇ ਇਕੱਲਿਆਂ ਵਾਸਤੇ ਨਹੀਂ ਸੀ, ਇਕੱਲੇ ਸਿੱਖਾਂ ਵਾਸਤੇ, ਦਬੇ ਕੁਚਲੇ ਲੋਕਾਂ ਵਾਸਤੇ, ਜ਼ੁਲਮ ਦੇ ਖਿਲਾਫ ਉਹ ਲੜਾਈ ਸੀ, ਜਿਸ ਦੇ ਵਿੱਚ ਆਪਾ ਵਾਰਿਆ ਸਾਡੇ ਗੁਰੂ ਸਾਹਿਬਾਨ ਨੇ, ਆਪਣਾ ਪਰਿਵਾਰ ਵਾਰਿਆ, ਆਪਣੇ ਪਿਆਰੇ ਵਾਰੇ, ਆਪਣੇ ਸਾਰੇ ਗੁਰਸਿੱਖ ਵਾਰੇ, ਸੋ ਜੋ ਉਹਨਾਂ ਦੇ ਸੰਗੀ ਸਾਥੀ ਸੀ। ਸੋ ਉਸ ਦਿਹਾੜੇ 'ਚ ਸਾਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਕੀ ਹੋਇਆ। ਜੇ 2 ਸਾਲ ਟੱਪ ਗਏ ਸੀ ਤੇ ਹੋਰ ਵੀ 20 ਦਿਨ ਟੱਪ ਸਕਦੇ ਸੀ, ਜਨਵਰੀ 'ਚ ਹੋ ਸਕਦੇ ਸੀ, ਲੇਕਿਨ ਫਿਰ ਵੀ ਭਾਵੇਂ ਇਹਨਾਂ ਨੇ ਗਲਤੀ ਕੀਤੀ, ਅਸੀਂ ਚੋਣ ਲੜਾਂਗੇ।
ਚੋਣ ਕਮਿਸ਼ਨ ਨੂੰ ਮਿਲੋਗੇ ਭੂੰਦੜ ਸਾਹਿਬ ਇਸ ਨੂੰ?
ਚੋਣ ਕਮਿਸ਼ਨ ਨੂੰ ਕੀ?
ਪਹਿਲਾਂ ਇੱਕ ਲੈਟਰ ਦੇ ਚੁੱਕੇ, ਦੁਬਾਰਾ ਫਿਰ ਲੈਟਰ ਕਰੋਗੇ ਕਿ ਅੱਗੇ ਕੀਤੀ ਨੂੰ?
ਹੁਣ ਕੋਈ ਕਿੰਨੇ ਕੁ ਵਾਰੀ ਅਸੀਂ ਕਹਿ ਚੁੱਕੇ ਹਾਂ, ਜੇ ਜ਼ੁਬਾਨੀ ਕਿਹਾ ਨਹੀਂ ਮੰਨਿਆ, ਫਿਰ ਲੈਟਰ ਕੱਢ ਥੋੜ੍ਹਾ ਮੰਨ ਲੈਣਗੇ।
ਚੋਣਾਂ ਵਕਤ ਕਮੇਟੀ ਕੰਮ ਕਰੇਗੀ ਜੋ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਕਿਉਂਕਿ ਹੁਣ ਤਾਂ ਢਾਂਚਾ ਭੰਗ ਹੋ
ਚੋਣਾਂ ਜੋ ਇਲੈਕਸ਼ਨ ਕਮਿਸ਼ਨ ਦਾ ਸਿਸਟਮ ਹੈ, ਉਹਦੇ ਥੱਲੇ ਚੋਣ ਹੁੰਦੀ ਹੈ। ਤੁਸੀਂ ਕਾਕਾ, ਇਹ ਤੁਹਾਨੂੰ ਸਵਾਲ ਦਾ ਹੀ ਨਹੀਂ ਪਤਾ ਕਿ ਚੋਣ ਦੇ ਵਿੱਚ ਜੇ ਨਿਸ਼ਾਨ ਦਿੱਤੇ ਤੇ ਕੌਣ ਨਿਸ਼ਾਨ ਦੇ ਜਿਹੜਾ ਲੀਗਲ।
ਨਹੀਂ, ਨਹੀਂ।